ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਨਿੰਬੂ ਦਾ ਮਿੱਠਾ ਅਚਾਰ। ਜਦੋਂ ਵੀ ਆਪਾਂ ਜੀ ਨਿੰਬੂ ਦਾ ਮਿੱਠਾ ਅਚਾਰ ਬਣਾਉਂਦੇ ਹਾਂ ਤਾਂ ਉਸ ਵਿੱਚ ਫੇਰ ਵੀ ਥੋੜ੍ਹਾ ਜਿਹਾ ਖੱਟਾਪਨ ਰਹਿ ਜਾਂਦਾ ਗਾ, ਤਾਂ ਆਪਣਾ ਨਿੰਬੂ ਦਾ ਅਚਾਰ ਖੱਟਾ ਮਿੱਠਾ ਬਣ ਜਾਂਦਾ ਗਾ। ਅੱਜ ਆਪਾਂ ਇਸ ਨੂੰ ਪੂਰੀ ਤਰੀਕੇ ਨਾਲ ਮਿੱਠੇ ਨਿੰਬੂ ਦਾ ਅਚਾਰ ਬਣਾਉਣ ਦਾ ਇੱਕ ਤਰੀਕਾ ਦੱਸਾਂਗੇ। ਅਗਰ ਤੁਹਾਨੂੰ ਇਹ ਰੈਸਪੀ ਮੇਰੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਲਈ ਜੀ ਆਪਾਂ ਨੇ ਚਾਰ ਸੌ ਗ੍ਰਾਮ ਆਪਾਂ ਨੇ ਨਿੰਬੂ ਲਏ ਨੇ, ਬਿਲਕੁਲ ਫਰੈਸ਼। ਇਸ ਨੂੰ ਧੋ ਕੇ ਆਪਾਂ ਨੇ ਚੰਗੀ ਤਰ੍ਹਾਂ ਸੁਕਾ ਲਿਆ ਗਾ ਤੇ ਆਪਾਂ ਬਿਲਕੁਲ ਜੀ ਪਿਓਰ ਪੀਲੇ ਨਿੰਬੂ ਹੀ ਲੈਣੇ ਨੇ। ਹੁਣ ਆਪਾਂ ਇਸ ਨੂੰ ਕੱਟ ਕੇ ਇਸ ਦੇ ਚਾਰ ਪੀਸ ਕਰ ਲੈਣੇ ਨੇ। ਇਸ ਦੇ ਜੋ ਬੀਜ ਨੇ ਜੀ, ਇਸ ਨੂੰ ਵੀ ਆਪਾਂ ਨਿਕਾਲ ਦਵਾਂਗੇ। ਦੇਖੋ, ਇਸ ਤਰੀਕੇ ਨਾਲ ਚਾਰ ਪੀਸ ਕਰ ਲੈਣੇ ਨੇ ਆਪਾਂ ਨੇ। ਇਸੇ ਤਰੀਕੇ ਨਾਲ ਜੀ ਆਪਾਂ ਇਹ ਸਾਰੇ ਨਿੰਬੂ ਕੱਟ ਕੇ ਰੈਡੀ ਕਰ ਲਵਾਂਗੇ। ਹੁਣ ਆਪਾਂ ਨੇ ਕੀ ਕਰਨਾ ਜੀ, ਦੇਖੋ ਮਿੱਠਾ ਨਿੰਬੂ ਦਾ ਅਚਾਰ ਬਣਾਉਣ ਲਈ ਆਪਾਂ ਨੇ ਇਸ ਵਿੱਚੋਂ ਹਲਕਾ ਜਿਹਾ ਰਸਾ ਨਿਕਾਲ ਦੇਣਾ ਜੀ ਆਪਾਂ ਨੇ। ਇਸ ਦਾ ਜੋ ਰਸ ਹੈ ਉਸ ਨੂੰ ਆਪਾਂ ਨੇ ਨਿਚੋੜ ਕੇ ਦੇਖੋ ਹਲਕਾ ਜਿਹਾ ਹੱਥ ਨਾਲ ਨਿਕਾਲ ਦੇਣਾਗਾ। ਇਸ ਤਰੀਕੇ ਨਾਲ ਜੀ ਇਹ ਨਿੰਬੂ ਦਾ ਅਚਾਰ ਮਿੱਠਾ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਗਾ। ਅੱਜ ਆਪਾਂ ਤੁਹਾਨੂੰ ਇਸ ਨੂੰ ਬਣਾਉਣ ਦਾ ਪੂਰੀ ਤਰੀਕੇ ਨਾਲ ਮੈਜ਼ਰਮੈਂਟ ਵੀ ਦੱਸਾਂਗੇ ਕਿ ਆਪਾਂ ਇਸ ਵਿੱਚ ਚੀਨੀ ਕਿੰਨੀ ਐਡ ਕਰਨੀ ਆ। ਦੇਖੋ, ਨਿੰਬੂ ਨੂੰ ਨਿਚੋੜ ਕੇ ਜੀ ਆਪਾਂ ਨੇ ਕਿੰਨਾ ਜ਼ਿਆਦਾ ਇਸ ਦਾ ਰਸ ਨਿਕਾਲ ਦਿੱਤਾ ਹੈਗਾ। ਦੇਖੋ, ਹੁਣ ਆਪਾਂ ਜੀ ਇਸ ਵਿੱਚ ਇੱਕ ਚਮਚ ਕਾਲਾ ਨਮਕ ਪਾਵਾਂਗੇ। ਲਗਭਗ ਜੀ ਆਪਾਂ ਨੇ ਡੇਢ ਚਮਚ ਵਾਈਟ ਨਮਕ ਪਾਉਣਾਗਾ। ਹੁਣ ਆਪਾਂ ਇਸ ਨੂੰ ਮਿਕਸ ਕਰ ਦੇਣਾਗਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਆਪਾਂ ਇਸ ਨੂੰ ਇੱਕ ਕੰਚ ਦੇ ਬਰਤਮਾਨ ਵਿੱਚ ਪਾ ਕੇ ਇਸ ਨੂੰ ਆਪਾਂ ਨੇ ਇੱਕ ਹਫ਼ਤੇ ਲਈ ਢੱਕ ਕੇ ਰੱਖ ਦੇਣਾਗਾ ਤੇ ਰੋਜ਼ ਆਪਾਂ ਇਸ ਨੂੰ ਜੀ ਦਿਨ ਵਿੱਚ ਦੋ ਤਿੰਨ ਵਾਰ ਇਸ ਨੂੰ ਆਪਾਂ ਨੇ ਹਿਲਾਉਂਦੇ ਵੀ ਰਹਿਣਾਗਾ।
ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ ਇੱਕ ਹਫ਼ਤੇ ਲਈ, ਜ਼ਿਆਦਾ ਤੋਂ ਜ਼ਿਆਦਾ ਜੀ ਦਸ ਦਿਨਾਂ ਲਈ। ਦੇਖੋ ਜੀ, ਇੱਕ ਹਫ਼ਤਾ ਹੋ ਚੁੱਕਿਆ ਗਾ। ਨਿੰਬੂ ਆਪਣਾ ਦੇਖੋ ਜੀ ਇਸ ਤਰੀਕੇ ਦਾ ਬਣ ਚੁੱਕਿਆ ਹੈਗਾ। ਇਸ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੈਗਾ ਤੇ ਇਹ ਪੰਜਾਹ ਪਰਸੈਂਟ ਲਗਭਗ ਬਣ ਚੁੱਕਿਆ ਹੈਗਾ। ਆਪਾਂ ਤੁਹਾਨੂੰ ਦੇਖੋ ਇੱਕ ਪੀਸ ਚੱਕ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਹਲਕਾ ਜਿਹਾ ਇਹ ਟੁੱਟਣ ਲੱਗ ਚੁੱਕਿਆ ਹੈਗਾ। ਜੇ ਆਪਾਂ ਇਸ ਵਿੱਚ ਜੀ ਰਸਾ ਰੱਖ ਦਿੰਦੇ ਤਾਂ ਫਿਰ ਇਹ ਓਵਰ ਜ਼ਿਆਦਾ ਗਲ ਜਾਣਾ ਸੀਗਾ। ਹੁਣ ਆਪਾਂ ਇਸ ਲਈ ਮਸਾਲਾ ਤਿਆਰ ਕਰਾਂਗੇ। ਇਸ ਦੇ ਲਈ ਆਪਾਂ ਨੇ ਡੇਢ ਚਮਚ ਸੌਂਫ ਦਾ ਲਿਆ ਗਾ, ਇੱਕ ਚਮਚ ਜੀ ਆਪਾਂ ਜੀਰਾ ਲਿਆ ਗਾ, ਥੋੜ੍ਹੀ ਜੀ ਆਪਾਂ ਕਾਲੀ ਮਿਰਚ ਲਈ ਆ, ਦੋ ਆਪਾਂ ਵੱਡੀਆਂ ਇਲਾਇਚੀਆਂ ਲਈਆਂ ਨੇ, ਅੱਧਾ ਕੁ ਚਮਚ ਆਪਾਂ ਨੇ ਅਜਵਾਇਣ ਦਾ ਲਿਆ ਗਾ। ਹੁਣ ਆਪਾਂ ਜੀ ਇਸ ਨੂੰ ਅੱਧੇ ਕੁ ਮਿੰਟ ਲਈ ਹਲਕਾ ਜਿਹਾ ਸੇਕ ਲਵਾ ਲਵਾਂਗੇ ਤਾਂ ਕਿ ਇਸ ਦੇ ਅੰਦਰ ਜੋ ਵੀ ਨਮੀ ਆ ਉਹ ਸੁੱਕ ਜਾਵੇ। ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਕਿਉਂਕਿ ਆਪਣਾ ਪੈਨ ਗਰਮ ਆ, ਇਸ ਨਾਲ ਹੀ ਇਹ ਸਾਰੇ ਮਸਾਲੇ ਹਲਕੇ ਜਿਹੇ ਰੋਸਟ ਹੋ ਜਾਣਗੇ। ਹੁਣ ਆਪਾਂ ਜੀ ਇਸ ਵਿੱਚ ਥੋੜ੍ਹੀ ਜਿਹੀ ਹਿੰਗ ਪਾਵਾਂਗੇ ਟੇਸਟ ਦੇ ਲਈ। ਜੋ ਵੱਡੀ ਇਲਾਇਚੀ ਹੈ ਜੀ, ਆਪਾਂ ਇਸ ਦਾ ਛਿਲਕਾ ਹਟਾ ਕੇ ਇਸ ਦੇ ਬੀਜ ਨਿਕਾਲ ਲੈਣੇ ਨੇ। ਓਨਲੀ ਆਪਾਂ ਨੇ ਬੀਜ ਹੀ ਯੂਜ਼ ਕਰਨੇ ਨੇ ਵੱਡੀ ਇਲਾਇਚੀ ਦੇ। ਠੰਡਾ ਹੋਣ ਤੋਂ ਬਾਅਦ ਜੀ ਆਪਾਂ ਇਸ ਨੂੰ ਦਰਦਰਾ ਗ੍ਰਾਈਂਡ ਕਰ ਲੈਣਾਗਾ। ਹੁਣ ਆਪਾਂ ਜੀ ਇਸ ਵਿੱਚ ਦੇਖੋ ਚਾਰ ਸੌ ਗ੍ਰਾਮ ਆਪਣੇ ਨਿੰਬੂ ਸੀ ਤਾਂ ਆਪਾਂ ਨੇ ਛੇ ਸੌ ਗ੍ਰਾਮ ਆਪਾਂ ਨੇ ਚੀਨੀ ਪਾਈ ਆ। ਚੀਨੀ ਨੂੰ ਜੀ ਆਪਾਂ ਨੇ ਪੀਸ ਕੇ ਫੇਰ ਹੀ ਯੂਜ਼ ਕੀਤੀ ਆ। ਦੇਖੋ ਜੀ, ਹੁਣ ਆਪਣਾ ਜੋ ਨਿੰਬੂ ਆ ਬਿਲਕੁਲ ਡਰਾਈ ਨਜ਼ਰ ਆ ਰਿਹਾ ਹੈਗਾ। ਇੱਕ ਦਿਨ ਦੇ ਵਿੱਚ ਜੀ ਆਪਣੀ ਜੋ ਚੀਨੀ ਆ ਇਹ ਇਹ ਮੈਲਟ ਹੋ ਜਾਵੇਗੀ ਆਪਣੇ ਆਪ। ਹੁਣ ਆਪਾਂ ਇਸ ਵਿੱਚ ਜੀ ਗ੍ਰਾਈਂਡ ਕੀਤੇ ਹੋਏ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਜੀ ਆਪਾਂ ਬਲੈਕ ਨਮਕ ਦਾ ਪਾਇਆਗਾ, ਅੱਧਾ ਚਮਚ ਆਪਾਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਇਆਗਾ ਸਿਰਫ ਰੰਗਤ ਲਈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ।
ਇੱਕ ਦਿਨ ਦੇ ਵਿੱਚ ਜੀ ਆਪਣੀ ਇਹ ਚੀਨੀ ਮੈਲਟ ਹੋ ਜਾਵੇਗੀ ਤੇ ਆਪਾਂ ਇਸ ਨੂੰ ਇੱਕ ਦਿਨ ਲਈ ਢੱਕ ਕੇ ਰੱਖ ਦੇਣਾਗਾ। ਇੱਕ ਦਿਨ ਬਾਅਦ ਹੀ ਆਪਾਂ ਇਸ ਨੂੰ ਕੰਚ ਦੇ ਜਾਰ ਵਿੱਚ ਪਾਵਾਂਗੇ। ਇੱਕ ਦਿਨ ਦੇ ਵਿੱਚ ਜੀ ਇਹ ਚੀਨੀ ਆਪਣੀ ਮੈਲਟ ਹੋ ਜਾਣੀ ਹੈ। ਇੱਕ ਦਿਨ ਦੇ ਵਿੱਚ ਜੀ ਆਪਾਂ ਇਸ ਨੂੰ ਕਮ ਸੇ ਕਮ ਪੰਜ ਸੱਤ ਵਾਰ ਆਪਾਂ ਇਸ ਨੂੰ ਹਿਲਾਉਂਦੇ ਵੀ ਰਹਿਣਾਗਾ ਤਾਂ ਕਿ ਚੀਨੀ ਆਪਣੀ ਚੰਗੀ ਤਰ੍ਹਾਂ ਮੈਲਟ ਹੋ ਜਾਵੇ ਇੱਕ ਦਿਨ ਵਿੱਚ। ਦੇਖੋ ਜੀ, ਇੱਕ ਦਿਨ ਹੋ ਚੁੱਕਿਆ ਹੈਗਾ, ਚੀਨੀ ਆਪਣੀ ਪੂਰੀ ਤਰ੍ਹਾਂ ਦੇਖੋ ਮੈਲਟ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਕਿੰਨਾ ਵਧੀਆ ਅਚਾਰ ਇਹ ਬਣ ਕੇ ਤਿਆਰ ਹੋਇਆਗਾ। ਜੇ ਆਪਾਂ ਜੀ ਇਸ ਵਿੱਚ ਉਹ ਲੈਮਨ ਦਾ ਰਸ ਜੋ ਆਪਾਂ ਨੇ ਨਿਚੋੜ ਕੇ ਨਿਕਾਲ ਦਿੱਤਾਗਾ, ਜੇ ਆਪਾਂ ਉਸ ਨੂੰ ਵੀ ਐਡ ਕਰ ਦਿੰਦੇ ਤਾਂ ਇਹ ਆਪਣਾ ਖੱਟਾ ਮਿੱਠਾ ਨਿੰਬੂ ਦਾ ਅਚਾਰ ਬਣ ਕੇ ਤਿਆਰ ਹੋ ਜਾਣਾ ਸੀ। ਹੁਣ ਆਪਾਂ ਜੀ ਇਸ ਨੂੰ ਇੱਕ ਕੰਚ ਦੇ ਜਾਰ ਵਿੱਚ ਪਾ ਕੇ ਰੱਖ ਦਵਾਂਗੇ। ਚਾਰ ਕੁ ਮਹੀਨਿਆਂ ਬਾਅਦ ਜੀ ਆਪਾਂ ਇਹ ਅਚਾਰ ਨੂੰ ਖਾ ਸਕਦੇ ਹਾਂ, ਇਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇਗਾ। ਦੇਖਣ ਤੋਂ ਹੀ ਅਚਾਰ ਆਪਣਾ ਬਹੁਤ ਜ਼ਿਆਦਾ ਟੇਸਟੀ ਲੱਗ ਰਿਹਾ ਜੀ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਜੀ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.